ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ 8 ਸਾਲਾਂ ਜਵਾਕ ਦੀ ਗੱਡੀ ਦੀ ਲਪੇਟ 'ਚ ਆਉਣ ਕਾਰਨ GERMANY ਦੇ ਵਿੱਚ ਮੌਤ ਹੋ ਗਈ ਹੈ। ਤਾਂ ਦਸੂਹੇ ਦੇ ਰਹਿਣ ਵਾਲੇ ਪ੍ਰਸਿੱਧ ਸ਼ਾਇਰ ਚੈਨ ਸਿੰਘ ਚੱਕਰਵਰਤੀ ਦੇ ਪੋਤਰੇ ਦੀ ਇਸ ਸੜਕ ਹਾਦਸੇ ਦੇ ਵਿਚਕਾਰ ਮੌਤ ਹੋ ਗਈ ਹੈ, ਜੋ ਕਿ GERMANY ਦਾ ਰਹਿਣ ਵਾਲਾ ਸੀ। ਤਾਂ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ GERMANY ਦੇ ਰੋਸਨਸਟਡ ਵਿਖੇ ਇੱਕ ਭਾਰੀ ਵਾਹਨ ਦੀ ਲਪੇਟ 'ਚ ਆਉਣ ਨਾਲ ਨਵੀਰ ਸਿੰਘ ਗੱਬੀ, ਜਿਸ ਦੀ ਉਮਰ ਸਿਰਫ 8 ਸਾਲ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਨਾਲ ਹੀ ਜਾਣਕਾਰੀ ਦਿੰਦੇ ਹੋਏ ਕਵੀ ਚੈਨ ਸਿੰਘ ਚੱਕਰਵਰਤੀ ਨੇ ਦੱਸਿਆ ਹੈ ਕਿ ਉਸ ਦਾ ਪੋਤਰਾ ਨਵੀਰ ਸਿੰਘ ਗੱਬੀ, ਜਿਸ ਦੀ ਉਮਰ ਸਿਰਫ 8 ਸਾਲ ਹੈ, ਉਹ ਸਕੂਲ ਤੋਂ ਵਾਪਸ ਆ ਕੇ ਖੇਡਣ ਦੇ ਲਈ ਘਰ ਦੇ ਬਾਹਰ ਗਿਆ ਸੀ, ਜਿੱਥੇ ਅਚਾਨਕ ਉਸ ਨੂੰ ਕਿਸੇ ਭਾਰੀ ਵਾਹਨ ਨੇ ਟੱਕਰ ਮਾਰ ਦਿੱਤੀ ਤੇ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਫੋਨ ਆਇਆ, ਜਦੋਂ ਇਸ ਖਬਰ ਦੀ ਸੂਚਨਾ ਮਿਲੀ ਤਾਂ ਉਹ ਇੱਕਦਮ ਹੱਕੇ ਬੱਕੇ ਹੈਰਾਨ ਰਹਿ ਗਏ ਅਤੇ ਸਾਡੇ ਉੱਤੇ ਜਿਵੇਂ ਦੁੱਖਾਂ ਦਾ ਪਹਾੜ ਡਿੱਗ ਪਿਆ। ਇਸ ਦੁਖਦਾਈ ਖਬਰ ਨੂੰ ਸੁਣ ਕੇ ਸਾਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਉਹਨਾਂ ਨੇ ਦੱਸਿਆ ਹੈ ਕਿ ਹੁਣ ਤੱਕ ਉਸ ਦਾ ਲੜਕਾ ਨਰਿੰਦਰ ਸਿੰਘ ਲਾਡੀ GERMANY 'ਚ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਜਦੋਂ ਇਹ ਦਰਦਨਾਕ ਹਾਦਸਾ ਵਾਪਰਿਆ ਤਾਂ ਸਭ ਹੱਕੇ ਬੱਕੇ ਰਹਿ ਗਏ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਬੱਚੇ ਦਾ ਅੰਤਿਮ ਸੰਸਕਾਰ ਬੁੱਧਵਾਰ ਨੂੰ ਕੀਤਾ ਜਾਵੇਗਾ।
ਕਿਸ ਤਰ੍ਹਾਂ ਪਤਾ ਲੱਗਾ?
ਮੇਰਾ ਬੇਟਾ ਨਰਿੰਦਰ ਸਿੰਘ ਲਾਡੀ ਕਾਫੀ ਸਾਲਾਂ ਤੋਂ ਜੋ ਜਰਮਨ ਵਿਖੇ ਰਹਿ ਰਿਹਾ ਹੈ। ਮੇਰਾ ਪੋਤਾ ਉਹਦੇ ਨਾਲ ਹੀ ਜਰਮਨ ਗਿਆ ਸੀ।
ਕਿੰਨੇ ਸਾਲ ਦੀ ਉਮਰ?
ਉਹਦੀ 8 ਸਾਲ ਦੀ ਉਮਰ ਹੈ, 7 ਸਾਲ ਹੋ ਗਏ ਸੀ, 8ਵਾਂ ਸਾਲ ਚੜ੍ਹਿਆ ਸੀ ਅਤੇ ਅਚਨਚੇਤ ਉਹ ਸਕੂਲ ਤੋਂ ਵਾਪਸ ਆਇਆ, ਆਪਣੀ ਮੰਮੀ ਨੂੰ ਕਹਿਣ ਲੱਗਾ ਮੈਂ ਖੇਡਣ ਚੱਲਾਂ। ਉਸ ਦੌਰਾਨ ਉਹ ਕੈਂਟਰ ਸੀ ਭਾਰ ਵਾਲਾ, ਉਹਦੇ ਥੱਲੇ ਆ ਕੇ, ਟਾਇਰ ਥੱਲੇ ਆ ਕੇ ਮੇਰੇ ਪੋਤੇ ਦੀ ਡੈਥ ਹੋ ਗਈ। ਉਹਦਾ ਨਾਮ ਨਵਵੀਰ ਸਿੰਘ ਹੈ ਵੀ। ਉਸ ਪੁੱਤਰ ਨਰਿੰਦਰ ਸਿੰਘ ਲਾਡੀ, ਪਰਿਵਾਰ ਨੂੰ ਬਹੁਤ ਸਦਮਾ ਲੱਗਾ।
ਤੇ ਜਰਮਨ ਪੁਲਿਸ ਵੱਲੋਂ ਜਿਹੜਾ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਰਮਨ ਪੁਲਿਸ ਵਾਲਿਆਂ ਨੇ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਕੈਂਟਰ
ਕੋਈ ਨਹੀਂ, ਕੋਈ ਨਹੀਂ।
ਨੂੰ ਵਾਲੇ ਨੂੰ ਅਰੈਸਟ ਕਰ ਲਿਆ ਅਤੇ ਜਰਮਨ ਵਾਲੇ ਤਫਤੀਸ਼ ਕਰ ਰਹੇ ਹਨ ਕਿ ਕਿਸ ਕਿਸ ਤਰ੍ਹਾਂ ਭਾਣਾ ਵਰਤਿਆ। ਇਹ ਖਬਰ ਬਹੁਤ ਦੁਖਦਾਈ ਖਬਰ ਹੈ। ਪਰਿਵਾਰ ਬਹੁਤ ਸਦਮੇ ਵਿੱਚ ਆ, ਬਾਹਰ ਬੱਚੇ ਵੀ ਬਹੁਤ ਸਦਮੇ ਵਿੱਚ ਹੈ।
ਤੁਹਾਨੂੰ ਫੋਨ 'ਤੇ ਹੀ ਸਾਰੀ ਜਾਣਕਾਰੀ ਦਿੱਤੀ ਗਈ ਸੀ ਕਿ ਇਸ ਤਰ੍ਹਾਂ ਹਾਦਸਾ ਵਾਪਰਿਆ?
ਹਾਂ, ਤੁਰੰਤ ਉਹਦੇ ਨਾਨਕਿਆਂ ਦਾ ਫੋਨ ਆਇਆ ਕਿ ਭਾਣਾ ਵਰਤ ਗਿਆ।
ਤੇ ਹੁਣ ਕੀ ਤੁਸੀਂ
ਖਬਰ ਸੁਣ ਕੇ ਸਾਡਾ ਮਨ ਬਹੁਤ ਦੁਖੀ ਹੈ।
ਅਸੀਂ ਸਾਰੀ ਜ਼ਿੰਦਗੀ ਪੋਤਰੇ ਦੀ ਜੋ ਯਾਦ ਹੈ ਹਮੇਸ਼ਾ ਆਪਣੇ ਮਨਾਂ ਵਿੱਚ ਰੱਖਾਂਗੇ।
ਸਰ, ਕੀ ਹੁਣ ਤੁਸੀਂ ਅੰਤਿਮ ਦਰਸ਼ਨ ਲਈ ਕਿ ਬੱਚੇ ਨੂੰ ਇੱਥੇ ਸੰਸਕਾਰ ਕੀਤਾ ਜਾਏਗਾ ਜਾਂ ਫਿਰ ਉੱਥੇ ਹੀ ਕੀਤਾ ਜਾਏਗਾ GERMANY 'ਚ?
ਨਹੀਂ, ਉਹਦੀ ਹਾਲਤ ਬਹੁਤ ਖਰਾਬ ਹੋਣ ਕਰਕੇ ਬੱਚੇ ਦੀ, ਕਿਉਂਕਿ ਕੈਂਟਰ ਥੱਲੇ ਆਉਣ ਕਰਕੇ ਜ਼ਿਆਦਾ ਫਰੈਕਚਰ ਹੋ ਗਿਆ, ਇਸ ਕਰਕੇ ਉਹਦਾ ਬੁੱਧਵਾਰ ਨੂੰ ਜਰਮਨ ਵਿਖੇ ਸੰਸਕਾਰ ਕੀਤਾ ਜਾਵੇਗਾ।
ਪਰਿਵਾਰ ਨਾਲ ਜੀ ਬਹੁਤ ਮਾੜਾ ਹੋਇਆ ਜੀ। ਨਰਿੰਦਰ ਸਿੰਘ ਜੀ ਜਿਹੜੇ ਮੇਰੇ ਵੱਡੇ ਭਾਅ ਜੀ ਲੱਗਦੇ ਆ ਜੀ, ਇਹ ਜਰਮਨ ਰਹਿ ਰਹੇ ਕਾਫੀ ਟਾਈਮ ਤੋਂ ਅਤੇ ਇਹਨਾਂ ਦਾ ਬੇਬੀ ਜਿਹੜਾ ਵਾ 7 ਕੁ ਸਾਲ ਦਾ ਹੈਗਾ ਜੀ। ਉਹ ਸਕੂਲ ਤੋਂ ਆਇਆ ਵਾ ਅਤੇ ਆ ਕੇ ਮੰਮਾ ਨੂੰ ਬੋਲਦਾ ਹੈ ਕਿ ਮੰਮਾ, ਮੈਂ ਨਾ 5 ਮਿੰਟ 'ਚ ਆਇਆ ਖੇਲ ਕੇ, ਅਤੇ ਬਾਹਰ ਜਾਂਦਾ ਅਤੇ 2 ਮਿੰਟ ਬਾਅਦ ਹੀ ਉਹਨਾਂ ਨੂੰ ਖਬਰ ਮਿਲ ਜਾਂਦੀ ਹੈ ਕਿ ਇੱਦਾਂ ਹਾਦਸਾ ਵਾਪਰ ਗਿਆ ਉਹਨਾਂ ਦੇ ਨਾਲ, ਅਤੇ ਪਰਿਵਾਰ ਬਹੁਤ ਦੁੱਖ 'ਚ ਹੈ ਜੀ।
ਤੇ ਕੀ ਹੁਣ ਸੰਸਕਾਰ ਉੱਥੇ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ?
ਅਤੇ ਹਾਂਜੀ, ਉਹਦੀ ਥੋੜ੍ਹੀ ਹਾਲਤ ਨਾ ਜ਼ਿਆਦਾ ਖਰਾਬ ਹੋ ਗਈ ਸੀ, ਉਹਦੇ ਕਰਕੇ ਫਿਰ ਇੱਥੇ ਨਹੀਂ ਲਿਆਇਆ ਜਾ ਸਕਦਾ ਬੋਡੀ ਨੂੰ, ਅਤੇ ਉਹਨਾਂ ਦਾ ਸੰਸਕਾਰ ਜਿਹੜਾ ਉੱਥੇ ਹੀ ਕੀਤਾ ਜਾਏਗਾ। ਉਹ ਤੋਂ ਬਾਅਦ ਵੱਡੇ ਭਾਅ ਜੀ ਇੱਥੇ ਆਉਣਗੇ ਅਤੇ ਬਾਕੀ ਇੱਥੇ ਕਰਨਗੇ ਰਸਮਾਂ ਜੀ।
ਤੇ ਬਾਕੀ ਰਸਮਾਂ ਜਿਹੜੀਆਂ।
ਅਤੇ ਪਰਿਵਾਰ 'ਤੇ ਬਹੁਤ ਦੁੱਖ ਦਾ ਟਾਈਮ ਹੈ ਜੀ।
ਜੀ ਇਹ ਗੈਵੀ ਸਾਡੀ ਗਲੀ 'ਚ ਸਾਡੇ ਇਕੱਠੇ ਘਰ ਹੈ ਜੀ, ਤੇ ਅੱਜ ਤੋਂ ਕੁਝ ਸਾਲ ਪਹਿਲਾਂ ਬਾਹਰ ਆਪਣੇ ਫਾਦਰ ਨਾਲ ਗਿਆ ਸੀ ਇਹ। ਤੇ ਬੜਾ ਵਧੀਆ ਪਰਿਵਾਰ ਹੈ ਜੀ ਇਹ, ਤੇ ਇੰਨਾ ਸੋਹਣਾ ਬੱਚਾ ਵੀ ਸਾਡੇ ਲਾਗੇ ਜਾ ਕੇ ਜਿੰਨੇ ਘਰ ਆ, ਇੰਨਾ ਸੋਹਣਾ ਬੱਚਾ ਨਹੀਂ ਕਿਸੇ ਦਾ ਹੈਗਾ ਜੀ। ਬਹੁਤ ਪਿਆਰਾ ਸੀਗਾ। ਉਹਦੇ ਜਾਣ ਦਾ ਇੰਨਾ ਦੁੱਖ ਆ, ਸਾਰਾ ਸਾਡਾ ਮੁਹੱਲਾ, ਸਾਡਾ ਕੈਂਥਾ ਜਿੰਨਾ ਵੀ ਆ, ਬਹੁਤ ਸਾਰੇ ਸਾਰੇ ਸੋਗ 'ਚ ਹੀ ਆ ਜੀ ਸਾਰੇ। ਬਹੁਤ ਮਾੜਾ ਕੰਮ ਹੋਇਆ। ਆਪਾਂ ਇਸ ਪਰਿਵਾਰ ਦੇ ਨਾਲ ਖੜ੍ਹੇ ਆ ਜੀ, ਜੋ ਦੁੱਖ ਸੁੱਖ ਦੇ ਉਹਨਾਂ ਦੇ ਭਾਈਵਾਲ ਆ ਜੀ।